ਇੱਕ ਵੀ ਨਿਸ਼ਾਨੀ, ਇੱਕ ਵੀ ਐਗਜ਼ਾਮਪਲ ਵਿਕਾਸ ਦਾ ਉਹਨਾਂ ਨੂੰ ਦੇਣਾ ਚਾਹੀਦਾ। ਇੱਕ ਵੀ ਐਗਜ਼ਾਮਪਲ। ਮੈਂ ਅਸੈਂਬਲੀ ਵਿੱਚ ਵੀ ਜੋ ਸੈਸ਼ਨ ਹੋਇਆ ਸੀ, ਮੈਂ ਕੈਪਟਨ ਅਮਰਿੰਦਰ ਸਿੰਘ ਨੂੰ ਪੁੱਛਿਆ ਸੀ, ਮੈਨੂੰ ਇੱਕ ਗੱਲ ਦੱਸ ਦਿਓ ਜਿਹੜੀ ਤੁਸੀਂ 2 ਸਾਲਾਂ 'ਚ ਕੀਤੀ ਹੈ। ਉਹ ਖੜਾ ਹੋ ਕੇ ਇੱਕ ਗੱਲ ਵੀ ਨਹੀਂ ਕਹਿ ਸਕੇ।
ਤੁਹਾਡੇ ਦੌਰੇ ਦਾ ਮੋਟਿਵ ਕੀ ਹੈਗਾ ਜੀ?
ਆ ਮੇਰਾ ਪਿਛਲੇ 2-2.5 ਮਹੀਨੇ ਤੋਂ ਮੈਂ ਵਰਕਰਾਂ ਨਾਲ ਮਿਲ ਰਿਹਾ, ਤਕਰੀਬਨ 2.25 ਲੱਖ ਵਰਕਰਾਂ ਨੂੰ ਮਿਲ ਚੁੱਕਾ ਹੈ, ਉਹਨਾਂ ਨੂੰ ਫੋਟੋਗ੍ਰਾਫ ਲੈ ਚੁੱਕਾ ਉਹਨਾਂ 'ਚ। ਹੁਣ ਮੈਂ ਦੇਖਿਆ ਬਹੁਤ ਜੋਸ਼ ਹੈ ਵਰਕਰਾਂ 'ਚ ਕਿ ਜਿਹੜਾ ਝੂਠਾ ਵਾਅਦੇ, ਝੂਠ ਬੋਲ ਕੇ, ਗੁਟਕਾ ਸਾਹਿਬ ਦੀ ਝੂਠੀ ਸਹੁੰ ਖਾ ਕੇ ਕੈਪਟਨ ਨੇ ਗੁੰਮਰਾਹ ਕੀਤਾ ਸੀ, ਪੰਜਾਬ ਦੀ ਜਨਤਾ ਹੁਣ ਬਦਲਾ ਲੈਣਾ ਚਾਹੁੰਦੀ ਹੈ।
ਧੂਰੀ ਸ਼ੂਗਰ ਮਿਲ ਦੇ ਖਿਲਾਫ ਜਗ੍ਹਾ ਜਗ੍ਹਾ ਧਰਨੇ ਲੱਗੇ ਆ, ਕਿਸਾਨਾਂ ਦਾ 100 ਕਰੋੜ ਦੇ ਲਗਭਗ ਜਿਹੜਾ ਬਕਾਇਆ।
ਤੁਸੀਂ ਹੈਰਾਨ ਹੋ, ਪਹਿਲੀ ਕੈਪਟਨ ਨੂੰ ਕੋਈ ਪਰਵਾਹ ਨਹੀਂ। ਤਕਰੀਬਨ 150 ਕਰੋੜ ਰੁਪਇਆ ਸਰਕਾਰੀ ਮਿੱਲਾਂ ਦਾ ਹੈ, 100 ਕਰੋੜ ਰੁਪਇਆ ਪ੍ਰਾਈਵੇਟ ਮਿੱਲਾਂ ਦਾ ਹੈ, ਕੋਈ ਨਹੀਂ ਦੇ ਰਹੇ, ਨਾ ਪਰਵਾਹ ਨਾ ਫਿਕਰ ਹੈ। ਆ ਪਿਛਲੇ ਸਾਲ ਦੇ ਪੈਸੇ, ਇਸ ਸਾਲ ਦੀ ਤਾਂ ਗੱਲ ਛੱਡੋ, ਪਿਛਲੇ ਸਾਲ ਦੇ ਪੈਸੇ ਆ ਸ਼ੂਗਰ ਕੇਨ ਦੇ ਆ ਦੇ ਨਹੀਂ ਰਹੇ। ਬਾਦਲ ਸਾਹਿਬ ਦੇ ਟਾਈਮ 'ਚ ਅਸੀਂ ਨਾਲ ਦੇ ਨਾਲ ਆਪਣੇ ਖਜ਼ਾਨੇ 'ਚੋਂ ਦਿੰਦੇ ਸੀ, ਤੇ ਜੇ ਅਸੀਂ ਪਿਛਲੀ ਵਾਰ 50 ਰੁਪਏ ਕੁਇੰਟਲ ਅਸੀਂ ਕਿਸਾਨ ਨੂੰ ਦਿੱਤਾ ਸੀ ਆਪਣੇ ਕੋਲੋਂ, ਤੇ ਕੈਪਟਨ ਦਵਾਨੀ ਦੇਣ ਨੂੰ ਤਿਆਰ ਨਹੀਂ। ਇਹਨੂੰ ਕੋਈ ਪਰਵਾਹ ਹੀ ਨਹੀਂ। ਕਿਸਾਨ ਧਰਨਾ ਦੇ ਰਹੇ ਆ, ਕਿਸਾਨ ਖੁਦਕੁਸ਼ੀਆਂ ਕਰ ਰਹੇ ਆ, ਕੈਪਟਨ ਨੂੰ ਕੋਈ ਫਿਕਰ ਨਹੀਂ। ਆਪਣੇ ਉਮੀਦਵਾਰ ਜਲਦੀ ਲਿਸਟ ਉਠਾਰਾਂਗੇ, ਉਹ ਕੱਲਾ ਕੱਲਾ ਮੈਂ ਨਹੀਂ ਅਨਾਉਂਸ ਕਰਦਾ।
ਮੈਨੀਫੈਸਟੋ ਦਾ ਮੇਨ ਫੋਕਸ ਕਿਹੜੀ ਉਤੇ ਹੋਏਗਾ?
ਬੇਸਿਕਲੀ ਕਿਸਾਨੀ ਨੂੰ ਰਿਵਾਈਵ ਕਰਨਾ, ਗਰੀਬ ਨੂੰ ਸਹੂਲਤ ਦੇਣੀ, ਤੇ ਜਿਹੜੇ ਨੇ ਝੂਠੇ ਵਾਅਦੇ ਕੀਤੇ ਸੀ ਉਹ ਲੋਕਾਂ ਨੂੰ ਯਾਦ ਕਰਾਉਣੇ। Thank you.